ਸਰਸਾ ਡੇਰਾ ਮੁਖੀ ਰਾਮ ਰਹੀਮ ਅੱਜ ਫੇਰ ਜੇਲ੍ਹ ਤੋਂ ਬਾਹਰ ਆ ਗਿਆ ਹੈ। ਉਸ ਨੂੰ ਫੇਰ ਪਰੋਲ ਮਿਲ ਗਈ ਹੈ। ਇਹ ਪਰੋਲ ਕਿਵੇਂ ਮਿਲੀ ਹੈ, ਕਿਉਂ ਮਿਲੀ ਹੈ, ਕਿੰਨੇ ਦਿਨਾਂ ਦੀ ਮਿਲੀ ਹੈ ਤੇ ਇਹਦੇ ਤੇ ਵਿਵਾਦ ਕੀ ਹੈ, ਪੂਰੀ ਗੱਲਬਾਤ ਆਪਾਂ ਕਰਦੇ ਹਾਂ। ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖੀ ਜਾਇਓ। ਸਰਸਾ ਡੇਰਾ ਮੁਖੀ, ਜਿਹੜਾ ਕਿ ਆਪਣੀਆਂ ਹੀ ਸਾਧਵੀਆਂ ਦੇ ਨਾਲ ਗਲਤ ਕੰਮ ਕਰਨ ਦੇ ਇਲਜ਼ਾਮ ਦੇ ਵਿੱਚ ਲੰਬੇ ਟਾਈਮ 2017 ਤੋਂ ਜੇਲ੍ਹ ਦੇ ਵਿੱਚ ਬੰਦ ਹੈ, ਉਸ ਨੂੰ ਲਗਾਤਾਰ ਪੈਰੋਲ ਮਿਲਦੀ ਰਹੀ ਹੈ, ਮਤਲਬ ਜੇਲ੍ਹ ਤੋਂ ਛੁੱਟੀ ਮਿਲਦੀ ਰਹੀ ਹੈ, ਲੰਬੀ ਲੰਬੀ ਛੁੱਟੀ ਮਿਲਦੀ ਰਹੀ ਹੈ ਤੇ ਇਹਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਉੱਠੇ ਸੀ ਔਰ ਮਾਮਲਾ ਹਾਈ ਕੋਰਟ 'ਚ ਗਿਆ ਸੀਗਾ ਕਿ ਹਰਿਆਣਾ ਦੀ ਸਰਕਾਰ ਉਸ ਨੂੰ ਵਾਰ-ਵਾਰ ਪੈਰੋਲ ਦੇ ਕੇ ਜੇਲ੍ਹ 'ਚੋਂ ਬਾਹਰ ਕਿਉਂ ਲੈ ਆਉਂਦੀ ਹੈ, ਉਹਦੇ ਨਾਲ ਇੰਨੀ ਰਿਆਇਤ ਕਿਉਂ ਕੀਤੀ ਜਾ ਰਹੀ ਹੈ। ਤੇ ਉਸ ਤੋਂ ਬਾਅਦ ਕੁਝ ਟਾਈਮ ਲਈ ਉਹਨੂੰ ਪੈਰੋਲ ਨਹੀਂ ਮਿਲੀ। ਫਿਰ ਅਦਾਲਤ ਨੇ, ਹਾਈ ਕੋਰਟ ਨੇ ਇਹ ਮਾਮਲਾ ਹਰਿਆਣਾ ਸਰਕਾਰ ਤੇ ਛੱਡ ਦਿੱਤਾ ਤੇ ਹਰਿਆਣਾ ਸਰਕਾਰ ਨੇ ਹੁਣ ਫੇਰ ਪੈਰੋਲ ਦੇ ਦਿੱਤੀ ਹੈ। ਇਹ ਪੈਰੋਲ ਮਿਲੀ ਹੈ 21 ਦਿਨਾਂ ਦੀ। ਪੈਰੋਲ ਦੇ ਵਿੱਚ ਇਹ ਹੈ ਕਿ ਉਹ ਸੁਨਾਰੀਆ ਜੇਲ੍ਹ ਜਿੱਥੇ ਉਹ ਬੰਦ ਹੈ, ਉੱਥੋਂ ਸਿੱਧਾ ਯੂਪੀ ਦੇ ਬਾਗਪਤ ਆਸ਼ਰਮ, ਜਿਹੜਾ ਇਹਨਾਂ ਦੇ ਸਰਸਾ ਡੇਰੇ ਦਾ ਹੈ, ਉਹਦੇ ਵਿੱਚ ਜਾਵੇਗਾ ਤੇ ਉੱਥੇ ਉਹ ਆਪਣੀ 21 ਦਿਨਾਂ ਦੀ ਜੇਲ੍ਹ ਤੋਂ ਛੁੱਟੀ ਜਿਹੜੀ ਆ ਉਹ ਕੱਟੇਗਾ, ਛੁੱਟੀ ਦਾ ਆਨੰਦ ਲਏਗਾ। ਤਾਂ ਇੱਥੇ ਬਹੁਤ ਸਾਰੇ ਸਵਾਲ ਜਿਹੜੇ ਨੇ ਉਹ ਲੰਬੇ ਟਾਈਮ ਤੋਂ ਉੱਠ ਰਹੇ ਨੇ। ਇਹ ਕਿਹਾ ਜਾ ਰਿਹਾ ਕਿ ਸਰਸਾ ਡੇਰਾ ਮੁਖੀ ਨੂੰ ਵਾਰ-ਵਾਰ ਪੈਰੋਲ ਦਿੱਤੀ ਜਾਂਦੀ ਹੈ, ਕਿੰਨੇ ਕਿੰਨੇ ਦਿਨਾਂ ਦੀ ਦਿੱਤੀ ਜਾਂਦੀ ਹੈ, ਇਲਜ਼ਾਮ ਵੀ ਉਹਦੇ ਤੇ ਬਹੁਤ ਸੰਗੀਨ ਨੇ ਤੇ ਸਜ਼ਾ ਵੀ ਉਹਨੂੰ ਬਹੁਤ ਵੱਡੀ ਹੈ ਤੇ ਇਲਜ਼ਾਮ ਜਿਹੜੇ ਨੇ ਉਹ ਬੜੇ ਸ਼ਰਮਨਾਕ ਵੀ ਨੇ, ਜਿਨ੍ਹਾਂ ਤਹਿਤ ਅਦਾਲਤ ਨੇ ਉਹਨੂੰ ਜੇਲ੍ਹ ਭੇਜਿਆ। ਜੇਕਰ ਉਸ ਨੂੰ ਪੈਰੋਲ ਮਿਲ ਸਕਦੀ ਹੈ ਤਾਂ ਫਿਰ ਜਿਹੜੇ ਹੋਰ ਬਹੁਤ ਸਾਰੇ, ਚਾਹੇ ਉਹ ਸਿਆਸੀ ਕੈਦੀ, ਚਾਹੇ ਉਹ ਲੇਖਕ, ਚਾਹੇ ਪੱਤਰਕਾਰ, ਸਰਕਾਰਾਂ ਦੇ ਖਿਲਾਫ ਲਿਖਣ ਕਰਕੇ ਜਿਹੜੇ ਜੇਲ੍ਹਾਂ 'ਚ ਬੰਦ ਨੇ ਜਾਂ ਜਿਹੜੇ ਬੰਦੀ ਸਿੰਘ ਨੇ ਜਿਨ੍ਹਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਚੁੱਕੀਆਂ ਨੇ, ਉਹਨਾਂ ਨੂੰ ਪਰੋਲ ਜਾਂ ਰਿਹਾਈ ਕਿਉਂ ਨਹੀਂ ਦਿੱਤੀ ਜਾ ਰਹੀ? ਸਵਾਲ ਇੱਥੇ ਬਹੁਤ ਵੱਡਾ ਇਹ ਲੰਬੇ ਟਾਈਮ ਤੋਂ ਉੱਠ ਰਿਹਾ ਕਿ ਬਹੁਤ ਸਾਰੇ ਬੰਦੀ ਸਿੰਘ ਇਹੋ ਜਿਹੇ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਮੌਤਾਂ ਹੋ ਗਈਆਂ ਔਰ ਉਹਨਾਂ ਨੂੰ ਬਹੁਤ ਜ਼ੋਰ ਲਾ ਕੇ 2-2, 3-3 ਘੰਟੇ ਦੀ ਪੈਰੋਲ ਸੰਸਕਾਰ ਕਰਨ ਲਈ ਮਿਲਦੀ ਰਹੀ ਹੈ। ਇੱਕ ਦਿਨ ਦੀ ਜਾਂ 2 ਦਿਨਾਂ ਦੀ ਜਾਂ 5-7 ਦਿਨਾਂ ਦੀ ਤਾਂ ਕੀ, ਮੌਤ ਤੇ ਵੀ ਇੱਕ ਦਿਨ ਦੀ ਪੈਰੋਲ 3-4 ਘੰਟਿਆਂ ਲਈ। ਤਾਂ ਇੱਥੇ ਸਿਰਸਾ ਡੇਰਾ ਮੁਖੀ ਨੂੰ ਕਦੇ 21 ਦਿਨਾਂ ਦੀ ਪਰੋਲ, ਕਦੇ 28 ਦਿਨਾਂ ਦੀ ਪਰੋਲ, ਕਦੇ 40 ਦਿਨਾਂ ਦੀ ਪੈਰੋਲ ਲਗਾਤਾਰ ਹਰਿਆਣਾ ਸਰਕਾਰ ਕਿਉਂ ਦਿੰਦੀ ਰਹੀ ਹੈ? ਹਰਿਆਣਾ ਸਰਕਾਰ ਦਾ ਇਹ ਪੱਖ ਹੈ ਕਿ ਅਸੀਂ ਨਿਯਮਾਂ ਮੁਤਾਬਕ ਪਰੋਲ ਦਿੱਤੀ ਹੈ, ਪਹਿਲਾਂ ਵੀ ਦੂਜੇ ਕੈਦੀਆਂ ਨੂੰ ਨਿਯਮਾਂ ਮੁਤਾਬਕ ਪਰੋਲ ਮਿਲਦੀ ਹੈ, ਉਸ ਦੇ ਹਿਸਾਬ ਨਾਲ ਹੀ ਅਸੀਂ ਪੈਰੋਲ ਦੇ ਰਹੇ ਹਾਂ।
ਦੇਖੋ, ਜੇਕਰ ਕਾਨੂੰਨੀ ਤਰੀਕੇ ਦੇ ਨਾਲ ਸਰਸਾ ਡੇਰਾ ਮੁਖੀ ਨੂੰ ਪੈਰੋਲ ਦਿੱਤੀ ਜਾਂਦੀ ਹੈ ਤਾਂ ਠੀਕ ਹੈ, ਦੇ ਲਓ। ਪਰ ਸਵਾਲ ਦੂਜਾ ਹੈ ਜਿਹਦੇ ਤੇ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਫਿਰ ਦੂਜੇ ਕੈਦੀਆਂ ਨੂੰ ਪੈਰੋਲ ਕਿਉਂ ਨਹੀਂ, ਜਿਨ੍ਹਾਂ ਦੀਆਂ ਬੰਦੀ ਸਿੰਘਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਇਨਸਾਫ ਮੋਰਚਾ ਚੰਡੀਗੜ੍ਹ ਦੇ ਵਿੱਚ ਉਹਨਾਂ ਦੀ ਰਿਹਾਈ ਲਈ ਲੱਗਾ ਹੋਇਆ ਹੈ। ਉਹਨਾਂ ਲਈ ਕੋਈ ਸੰਵਿਧਾਨ ਹੋਰ ਹੈ, ਕਾਨੂੰਨ ਹੋਰ ਹੈ, ਸਰਕਾਰਾਂ ਹੋਰ ਨੇ, ਨੀਤੀਆਂ ਹੋਰ ਨੇ, ਨਿਯਮ ਹੋਰ ਨੇ। ਕੀ ਉਹਨਾਂ ਬੰਦੀ ਸਿੰਘਾਂ ਤੇ ਸਿਆਸੀ ਕੈਦੀਆਂ ਦੇ ਲਈ ਕੀ ਵੱਖਰਾ ਇਸ ਦੇਸ਼ ਦੇ ਵਿੱਚ ਕਿ ਜੇ ਡੇਰਾ ਮੁਖੀ ਨੂੰ ਪੈਰੋਲ ਮਿਲ ਸਕਦੀ ਹੈ ਤਾਂ ਉਹਨਾਂ ਨੂੰ ਕਿਉਂ ਨਹੀਂ ਮਿਲ ਸਕਦੀ? ਸੋ ਇੱਥੇ ਸਰਕਾਰਾਂ ਦਾ ਪੱਖ ਇਹ ਰਿਹਾ ਕਿ ਉਹ ਖਤਰਨਾਕ ਕੈਦੀ ਨੇ ਜਾਂ ਨਿਯਮਾਂ ਮੁਤਾਬਕ ਉਹਨਾਂ ਨੂੰ ਅਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ, ਗ੍ਰਹਿ ਮੰਤਰਾਲਾ ਠੀਕ ਨਹੀਂ ਸਮਝਦਾ। ਤਾਂ ਫਿਰ ਇੱਥੇ ਸਵਾਲ ਇਹ ਪੈਦਾ ਹੁੰਦਾ ਕਿ ਜਿਹੜੇ ਦੋਸ਼ ਸਰਸਾ ਡੇਰਾ ਮੁਖੀ ਤੇ ਲੱਗੇ ਹੋਏ ਨੇ, ਜਿਹੜੇ ਸਿੱਧ ਅਦਾਲਤ ਦੇ ਵਿੱਚ ਹੋਣ ਤੋਂ ਬਾਅਦ ਉਹਨੂੰ ਸਜ਼ਾ ਮਿਲੀ, ਦੋਹਰੀ ਉਮਰ ਕੈਦ ਦੀ ਸਜ਼ਾ ਹੈ, ਤਾਂ ਫਿਰ ਕੀ ਉਹ ਦੋਸ਼ ਜਿਹੜੇ ਨੇ ਉਹ ਸਰਕਾਰਾਂ ਦੀ ਨਜ਼ਰ ਦੇ ਵਿੱਚ ਛੋਟੇ ਨੇ, ਨਿੱਕੇ ਨੇ? ਕੀ ਉਹ ਕ੍ਰਾਈਮ ਜਿਨ੍ਹਾਂ ਕਰਕੇ ਇੰਨੀ ਵੱਡੀ ਸਜ਼ਾ ਅਦਾਲਤ ਨੂੰ ਦੇਣੀ ਪਈ ਹੈ, ਉਹ ਦੋਸ਼ਾਂ ਨੂੰ ਸਿਸਟਮ ਜਾਂ ਸਰਕਾਰਾਂ ਛੋਟੇ ਮੰਨਦੀਆਂ ਨੇ? ਖੈਰ, ਸਵਾਲ ਕੁਝ ਵੀ ਹੋਣ, ਜਵਾਬ ਉਹਨਾਂ ਦੇ ਅਜੇ ਉਸੇ ਤਰ੍ਹਾਂ ਪਏ ਨੇ। ਪਰ ਦੁਬਾਰਾ ਫੇਰ ਮੈਂ ਦੱਸ ਦਿਆਂ ਕਿ ਸਰਸਾ ਡੇਰਾ ਦੇ ਮੁਖੀ ਨੂੰ ਅੱਜ ਫੇਰ ਪੈਰੋਲ ਮਿਲ ਗਈ ਹੈ। ਸਰਸਾ ਡੇਰਾ ਦਾ ਮੁਖੀ ਅੱਜ ਫੇਰ ਜੇਲ੍ਹ ਤੋਂ ਬਾਹਰ ਆ ਗਿਆ ਹੈ। ਪੈਰੋਲ ਉਹਨੂੰ ਮਿਲੀ ਹੈ 21 ਦਿਨਾਂ ਦੀ। 21 ਦਿਨਾਂ ਦੀ ਪੈਰੋਲ ਦੇ ਵਿੱਚ ਇਹ ਲਿਖਿਆ ਗਿਆ ਕਿ ਉਹ ਸੁਨਾਰੀਆ ਜੇਲ੍ਹ ਤੋਂ ਸਿੱਧਾ ਉੱਤਰ ਪ੍ਰਦੇਸ਼ ਦੇ ਬਾਗਪਤ ਆਸ਼ਰਮ ਦੇ ਵਿੱਚ ਜਾਏਗਾ ਤੇ ਉੱਥੇ ਆਪਣੀ ਜੇਲ੍ਹ ਤੋਂ ਛੁੱਟੀ ਜਾਂ ਪੈਰੋਲ ਜਿਹੜੀ ਆ ਉਹਨੂੰ ਕੱਟੇਗਾ। ਇਹਦੇ ਵਿੱਚ ਇਹ ਵੀ ਜ਼ਿਕਰਯੋਗ ਹੈ ਕਿ ਪਹਿਲਾਂ ਅਦਾਲਤ ਦੇ ਵਿੱਚ ਮਾਮਲਾ ਚਲਿਆ ਗਿਆ ਸੀ, ਕਿਉਂਕਿ ਬਾਰ-ਬਾਰ ਥੋੜ੍ਹੇ ਟਾਈਮ 'ਚ ਕਈ ਪੈਰੋਲਾਂ ਜਦੋਂ ਉਹਨੂੰ ਦਿੱਤੀਆਂ ਗਈਆਂ, ਬਾਰ-ਬਾਰ ਜੇਲ੍ਹ 'ਚੋਂ ਉਹ ਬਾਹਰ ਆਇਆ, ਤਾਂ ਫਿਰ ਮਾਮਲਾ ਅਦਾਲਤ 'ਚ ਗਿਆ। ਅਦਾਲਤ ਦੇ ਵਿੱਚ ਕੁਝ ਟਾਈਮ ਇਹ ਮਾਮਲਾ ਚੱਲਿਆ। ਉਸ ਤੋਂ ਬਾਅਦ ਅਦਾਲਤ ਨੇ, ਇਹ ਅਧਿਕਾਰ ਖੇਤਰ ਸਰਕਾਰ ਦਾ ਹੁੰਦਾ ਹੈ ਔਰ ਸਰਕਾਰ ਦੇ ਹਵਾਲੇ ਕਰ ਦਿੱਤਾ ਮਾਮਲਾ ਵੀ ਇਹਦੇ ਤੇ ਸਰਕਾਰ ਫੈਸਲਾ ਕਰੇ। ਔਰ ਸਰਕਾਰ ਹਰਿਆਣਾ ਦੀ ਬੀਜੇਪੀ ਦੀ ਹੈ। ਬੀਜੇਪੀ ਦੀ ਹਰਿਆਣਾ ਸਰਕਾਰ ਨੇ ਹੁਣ ਫਿਰ ਸਰਸਾ ਡੇਰਾ ਮੁਖੀ ਨੂੰ ਪੈਰੋਲ ਦੇ ਦਿੱਤੀ ਹੈ। ਤਾਂ ਇੱਥੇ ਇੱਕ ਵੱਡੀ ਚਰਚਾ ਇਹ ਹੈ ਕਿ ਇਹ ਪੈਰੋਲ ਬਾਰ-ਬਾਰ ਇਸ ਕਰਕੇ ਮਿਲਦੀ ਹੈ ਕਿਉਂਕਿ ਹਰਿਆਣਾ ਦੇ ਵਿੱਚ ਵੋਟਾਂ ਸਿਰ ਤੇ ਨੇ। ਕੁਝ ਦਿਨਾਂ ਬਾਅਦ ਉੱਥੇ ਵੋਟਾਂ ਪੈਣੀਆਂ ਹੈ ਸੂਬਾ ਸਰਕਾਰ ਹਰਿਆਣਾ ਸਰਕਾਰ ਦੀਆਂ, ਤਾਂ ਜਿਹੜੀ ਹਰਿਆਣਾ ਦੀ ਬੀਜੇਪੀ ਸਰਕਾਰ ਇਸ ਟਾਈਮ ਉੱਥੇ ਮੌਜੂਦ ਹੈ, ਉਹ ਜਿਹੜੀਆਂ ਲੱਖਾਂ ਵੋਟਾਂ ਸਰਸਾ ਡੇਰੇ ਨਾਲ ਜੁੜੀਆਂ ਨੇ, ਉਹਨਾਂ ਨੂੰ ਆਪਣੇ ਪੱਖ 'ਚ ਭੁਗਤਾਉਣਾ ਚਾਹੁੰਦੀ ਹੈ, ਆਪਣੇ ਪੱਖ 'ਚ ਲੈਣਾ ਚਾਹੁੰਦੀ ਹੈ। ਇਸ ਕਰਕੇ ਹਰਿਆਣਾ ਦੀ ਬੀਜੇਪੀ ਸਰਕਾਰ ਜਿਹੜੀ ਹੈ, ਉਹ ਵਾਰ-ਵਾਰ ਡੇਰਾ ਮੁਖੀ, ਸਰਸਾ ਡੇਰਾ ਮੁਖੀ ਨੂੰ ਜੇਲ੍ਹ ਚੋਂ ਛੁੱਟੀ ਤੇ ਪੈਰੋਲ ਦੇ ਰਹੀ ਹੈ, ਕਿਉਂਕਿ ਜਿਹੜੀ ਉਹਨਾਂ ਨੂੰ ਪਤਾ ਹੈ ਹਰਿਆਣਾ ਸਰਕਾਰ ਨੂੰ ਕਿ ਹਰਿਆਣਾ ਦੇ ਵਿੱਚ ਹੀ ਸਰਸਾ ਡੇਰਾ ਹੈ ਔਰ ਸਰਸਾ ਡੇਰੇ ਦੇ ਨਾਲ ਹਰਿਆਣਾ ਦੇ ਹੀ ਲੱਖਾਂ ਵੋਟਰ ਜੁੜੇ ਹੋਏ ਨੇ। ਤਾਂ ਉਹਨਾਂ ਦੀਆਂ ਲਗਭਗ 12-13 ਇਹੋ ਜਿਹੀਆਂ ਐਮਐਲਏ ਦੀਆਂ ਵਿਧਾਨ ਸਭਾ ਸੀਟਾਂ ਨੇ, ਜਿਨ੍ਹਾਂ ਦੀ ਜਿੱਤ ਹਾਰ ਜਿਹੜੀ ਹੈ ਉਹ ਸਰਸਾ ਡੇਰੇ ਦੇ ਵੋਟਰ ਜਿਹੜੇ ਨੇ ਉਹ ਪ੍ਰਭਾਵਿਤ ਕਰਦੇ ਨੇ। ਸਰਸਾ ਡੇਰਾ ਵੀ ਪਹਿਲਾਂ ਰਾਜਨੀਤਿਕ ਵਿੰਗ ਬਣਾ ਕੇ ਕਿਹੜੀ ਪਾਰਟੀ ਦੇ ਪੱਖ 'ਚ ਜਾਣਾ ਹੈ ਤੇ ਕਿਹੜੀ ਦੇ ਨਹੀਂ ਜਾਣਾ, ਇਹਦੇ ਸੰਬੰਧੀ ਫੈਸਲੇ ਲੈਂਦਾ ਰਿਹਾ। ਇਸ ਕਰਕੇ ਪਾਰਟੀਆਂ ਨੂੰ ਪਤਾ ਹੈ, ਸਾਰੀਆਂ ਪਾਰਟੀਆਂ ਦੇ ਜਿਹੜੇ ਵੱਡੇ ਲੀਡਰ ਨੇ, ਉਹ ਚਾਹੇ ਪੰਜਾਬ 'ਚ ਇਲੈਕਸ਼ਨ ਹੋਣ, ਉਹ ਸਰਸਾ ਡੇਰਾ ਮੁਖੀ ਰਾਮ ਰਹੀਮ ਦੇ ਕੋਲ ਜਾ ਕੇ ਮੱਥਾ ਟੇਕਦੇ ਰਹੇ ਨੇ। ਅਕਾਲੀ ਦਲ ਦੇ ਲੀਡਰਾਂ ਤੇ ਵੀ ਇਹ ਦੋਸ਼ ਲੱਗੇ, ਕਾਂਗਰਸ ਦੇ ਲੀਡਰਾਂ ਦੀਆਂ ਵੀ ਇਸ ਤਰ੍ਹਾਂ ਦੀਆਂ ਫੋਟੋਆਂ ਵਾਇਰਲ ਹੋਈਆਂ ਔਰ ਆਮ ਆਦਮੀ ਪਾਰਟੀ ਦੇ ਉੱਪਰ ਵੀ ਇਦਾਂ ਦੇ ਦੋਸ਼ ਲੱਗੇ, ਬੀਜੇਪੀ ਤੇ ਵੀ ਲੱਗੇ। ਸਾਰਿਆਂ ਦੇ ਉੱਪਰ ਇਹ ਦੋਸ਼ ਲੱਗਦੇ ਨੇ ਕਿ ਆਪਣੀ ਵੋਟ ਸਿਆਸਤ ਨੂੰ ਚਮਕਾਉਣ ਲਈ ਡੇਰਾਵਾਦ ਦਾ ਸਹਾਰਾ ਹਮੇਸ਼ਾ ਲਿਆ ਜਾਂਦਾ ਰਿਹਾ। ਇੱਕ ਡੇਰੇ ਦਾ ਨਹੀਂ, ਬਹੁਤ ਸਾਰੇ ਡੇਰਿਆਂ ਦਾ ਲਿਆ ਜਾਂਦਾ ਰਿਹਾ, ਹੋਰ ਧਾਰਮਿਕ ਸਥਾਨਾਂ ਦਾ ਵੀ ਲਿਆ ਜਾਂਦਾ। ਤਾਂ ਇੱਥੇ ਹੁਣ ਪਰੋਲ ਜਿਹੜੀ ਦਿੱਤੀ ਗਈ ਹੈ, ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ? ਤੁਸੀਂ ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ।